ਬੰਦ ਕਮਰੇ ਵਿੱਚ ਇੱਕ ਲਾਸ਼ ਬਣ ਕੇ ਬੈਠੀ ਨੂੰ ਕਮਰੇ ਦੀ ਚਾਰ ਦੀਵਾਰੀ ਤੇ ਸਜਾਵਟ ਅੰਦਰੋਂ ਅੰਦਰੀ ਤੜਫਾ ਰਹੀ ਸੀ। ਕੋਮਲ ਸਰੀਰ ਤੇ ਨੀਲ ਦੇ ਨਿਸ਼ਾਨ ਪਏ ਸਨ। ਨਮ ਅੱਖਾਂ ਨਾਲ ਇੱਕ ਪਾਸੇ ਹੀ ਟਿਕਟਿਕੀ ਲਗਾ ਕੇ ਬਿਨਾਂ ਝਪਕੇ ਬਸ ਦੇਖੀ ਹੀ ਜਾ ਰਹੀ ਸੀ। ਉਸ ਦੀਆਂ ਸੋਚਾਂ ਦੀਆਂ ਆਵਾਜ਼ਾਂ ਉਸਦੇ ਕੰਨਾਂ 'ਚ ਬਾਰ-ਬਾਰ ਗੂੰਜ ਰਹੀਆਂ ਸਨ। ਇਹਨਾਂ ਆਵਾਜ਼ਾਂ 'ਚੋਂ ਇੱਕ ਆਵਾਜ਼ ਜੋ ਉਸਨੂੰ ਸਕੂਨ ਦੇ ਰਹੀ ਸੀ, ਉਸਦੇ ਅਤੀਤ ਦੀ ਆਵਾਜ਼ ਸੀ। ਅਰਸ਼, ਤੈਨੂੰ ਪਤਾ ਹੈ ਮੈਂ ਤੈਨੂੰ ਕਿੰਨਾ ਪਿਆਰ ਕਰਦਾ। ਮੈਂ ਤੇਰੇ ਬਿਨਾਂ ਬਿਲਕੁਲ ਨਹੀਂ ਜੀ ਸਕਦਾ। ਅਰਸ਼, ਤੈਨੂੰ ਮੈਂ ਆਪਣੇ ਅੰਦਰ ਮਹਿਸੂਸ ਕਰਦਾ। ਮੈਂ ਤੈਨੂੰ ਹਮੇਸ਼ਾ ਖੁਸ਼ ਰੱਖੂੰ। ਬਸ ਤੂੰ ਇੱਕ ਵਾਰ ਆਪਣੇ ਘਰ ਵਿਆਹ ਲਈ ਗੱਲ ਤਾਂ ਕਰਕੇ ਦੇਖ, ਆਪਣੀ ਦੋਹਾਂ ਦੀ ਜ਼ਿੰਦਗੀ ਕਿੰਨੀ ਸੋਹਣੀ ਹੋਊ। ਅਰਸ਼, ਬਸ ਇੱਕ ਵਾਰ ਘਰਦਿਆਂ ਨਾਲ ਗੱਲ ਤਾਂ ਕਰ, ਉਹ ਸਾਡੇ ਪਿਆਰ ਨੂੰ ਜ਼ਰੂਰ ਸਮਝਣਗੇ। ਅਰਸ਼ ਅੱਜ ਵੀ ਉਸ ਆਵਾਜ਼ ਨੂੰ ਮਹਿਸੂਸ ਕਰ ਰਹੀ ਸੀ। ਉਸ ਦੇ ਸਹਾਰੇ ਹੀ ਜੀ ਰਹੀ ਸੀ। ਇਹ ਆਵਾਜ਼ ਹੀ ਉਸ ਦਾ ਸਹਾਰਾ ਸੀ। ਉਸ ਦਾ ਅਤੀਤ ਉਸ ਨੂੰ ਖੁਸ਼ੀ ਦਿੰਦਾ। ਫਿਰ ਇੱਕ ਹੋਰ ਆਵਾਜ਼ ਜੋ ਉਸ ਨੂੰ ਆਪਣੀ ਗਲਤੀ ਦੀ ਯਾਦ ਦਿਵਾਉਂਦੀ, ਉਸ ਦੇ ਕੰਨਾਂ ਵਿੱਚ ਗੂੰਜਦੀ। ਅਰਸ਼, ਮੈਨੂੰ ਛੱਡ ਕੇ ਨਾ ਜਾਈਂ, ਮੈਂ ਤੇਰੇ ਬਿਨਾਂ ਨਹੀਂ ਜੀ ਸਕਦਾ। ਤੇਰੇ ਬਿਨਾਂ ਮੈਂ ਮਰ ਜਾਊਂਗਾ ਅਰਸ਼। ਇੰਨੇ ਨੂੰ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਇੱਕ ਬਜ਼ੁਰਗ ਨੌਕਰ ਹੱਥ ਵਿੱਚ ਰੋਟੀ ਦੀ ਥਾਲੀ ਫੜੀ ਉਸਦੇ ਕਮਰੇ ਵਿੱਚ ਆਇਆ। ਲੈ ਪੁੱਤ, ਰੋਟੀ ਖਾ ਲੈ। ਮੈਂ ਤੇਰਾ ਦੁੱਖ ਸਮਝਦਾ, ਪਰ ਭੁੱਖੇ ਰਹਿਣ ਨਾਲ ਤਾਂ ਕੁਝ ਨਹੀਂ ਹੋਣਾ। ਹੁਣ ਤੈਨੂੰ ਆਪਣੀ ਨਹੀਂ, ਆਪਣੇ ਅੰਦਰ ਪਲ ਰਹੇ ਉਸ ਬੱਚੇ ਲਈ ਖਾਣਾ ਪਊਗਾ। ਉਦੋਂ ਹੀ ਬਾਹਰੋਂ ਇੱਕ ਆਵਾਜ਼ ਆਈ, ਬੁੱਢਿਆ, ਤੈਨੂੰ ਜ਼ਿਆਦਾ ਫਿਕਰ ਹੋ ਰਹੀ ਹੈ ਇਹਦੀ? ਖਾਣਾ ਹੋਊ ਖਾ ਲਊਗੀ। ਇਹਦੀ ਜ਼ੁਬਾਨ ਅੱਜ ਕੱਲ੍ਹ ਕੁਝ ਜ਼ਿਆਦਾ ਹੀ ਚੱਲਣ ਲੱਗ ਪਈ ਹੈ। ਬਜ਼ੁਰਗ ਨੌਕਰ ਘਬਰਾਉਂਦਾ ਹੋਇਆ ਰੋਟੀ ਦੀ ਥਾਲੀ ਮੇਜ਼ 'ਤੇ ਹੀ ਰੱਖ ਕੇ ਬਾਹਰ ਨਿਕਲ ਗਿਆ। ਕਮਰੇ ਦਾ ਦਰਵਾਜ਼ਾ ਉਸਨੇ ਫਿਰ ਉੱਠ ਕੇ ਬੰਦ ਕਰ ਲਿਆ। ਹਨੇਰੇ 'ਚ ਬੈਠੀ ਅਰਸ਼ ਬਸ ਚੁੱਪ ਰਹੀ। ਅੱਖਾਂ ਦੇ ਅੱਥਰੂ ਉਸਦੇ ਗੋਰੇ-ਗੋਰੇ ਮੁਖੜੇ 'ਤੇ ਵਹਿ ਕੇ ਸੁੱਕ ਗਏ ਸਨ। ਗੱਲ੍ਹਾਂ 'ਤੇ ਉਹਨਾਂ ਦੇ ਨਿਸ਼ਾਨ ਹਜੇ ਵੀ ਬਾਕੀ ਸੀ, ਜਿਵੇਂ ਕੋਈ ਨਦੀ ਵਹਿ ਕੇ ਸੁੱਕ ਗਈ ਹੋਵੇ। ਅਰਸ਼ ਆਪਣੇ ਬੋਲਾਂ ਨੂੰ ਯਾਦ ਕਰਦੀ ਹੈ। ਮੈਂ ਤੇਰੀ ਕਦੇ ਨਹੀਂ ਹੋ ਸਕਦੀ। ਤੈਨੂੰ ਪਤਾ ਹੈ ਮੇਰੇ ਘਰ ਦੇ ਕਦੇ ਨਹੀਂ ਮੰਨਣਗੇ। ਜੇ ਉਹਨਾਂ ਨੂੰ ਆਪਣੇ ਪਿਆਰ ਬਾਰੇ ਪਤਾ ਲੱਗ ਗਿਆ, ਉਹ ਆਪਾਂ ਦੋਨਾਂ ਨੂੰ ਮਾਰ ਦੇਣਗੇ। ਤੂੰ ਇਹ ਗੱਲ ਸਮਝ, ਮੇਰੇ ਤੋਂ ਦੂਰ ਹੋ ਜਾ। ਮੈਂ ਵੀ ਤੇਰੇ ਨਾਲ ਬਹੁਤ ਪਿਆਰ ਕਰਦੀ ਹਾਂ, ਤੇਰੇ ਬਿਨਾਂ ਨਹੀਂ ਰਹਿ ਸਕਦੀ। ਪਰ ਮੈਂ ਆਪਣੇ ਪਿਆਰ ਪਿੱਛੇ ਤੇਰੀ ਜਾਨ ਖਤਰੇ 'ਚ ਨਹੀਂ ਪਾ ਸਕਦੀ। ਅਰਸ਼, ਮੈਂ ਪਿਆਰ ਕਰਦਾ ਤੈਨੂੰ, ਦੂਰ ਨਹੀਂ ਹੋ ਸਕਦਾ ਤੇਰੇ ਤੋਂ। ਤੂੰ ਮੈਨੂੰ ਖੁਦ ਤੋਂ ਦੂਰ ਨਾ ਕਰ, ਪਲੀਜ਼। ਜੇ ਤੇਰੇ ਘਰ ਦੇ ਮੈਨੂੰ ਮਾਰ ਵੀ ਦੇਣਗੇ ਤਾਂ ਕੋਈ ਗੱਲ ਨਹੀਂ, ਪਰ ਮੈਂ ਤੈਨੂੰ ਕੁਝ ਨਹੀਂ ਹੋਣ ਦੇਵਾਂਗਾ।
ਪਾਗਲਾ, ਇੰਜ ਨਾ ਬੋਲ, ਤੂੰ ਹੀ ਤਾਂ ਮੇਰਾ ਸਭ ਕੁਝ ਹੈ, ਤੂੰ ਹੀ ਮੇਰੇ ਜਿਉਣ ਦਾ ਸਹਾਰਾ ਏਂ। ਜੇ ਆਪਾਂ ਜਿਉਂਦੇ ਰਹਾਂਗੇ ਤਾਂ ਹੀ ਤਾਂ ਇੱਕ ਦੂਜੇ ਤੋਂ ਦੂਰ ਰਹਿ ਕੇ ਇੱਕ ਦੂਜੇ ਦਾ ਖਿਆਲ ਰੱਖ ਸਕਾਂਗੇ। ਅਰਸ਼ ਆਪਣੀਆਂ ਯਾਦਾਂ ਦੀ ਪੋਟਲੀ ਖੋਲ੍ਹੀ ਬੈਠੀ ਸੀ। ਯਾਦ ਕਰਦੀ ਹੈ ਉਹ ਦਿਨ ਜਦੋਂ ਕਾਲਜ ਪੜ੍ਹਦੇ ਸਮੇਂ ਉਸਨੂੰ ਇੱਕ ਆਮ ਜਿਹੇ ਮੁੰਡੇ ਨਾਲ ਪਿਆਰ ਹੋ ਗਿਆ। ਉਹ ਮੁੰਡਾ ਭਾਵੇਂ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਪਰ ਦਿਲ ਦਾ ਅਮੀਰ ਸੀ। ਹਰ ਸਮੇਂ ਜਿੰਦਾ ਦਿਲੀ ਉਸ ਦੀਆਂ ਗੱਲਾਂ ਵਿੱਚੋਂ ਝਲਕਦੀ। ਜ਼ਿੰਦਗੀ 'ਚ ਇੱਕ ਮੁਕਾਮ ਹਾਸਿਲ ਕਰਨ ਲਈ ਮਿਹਨਤ ਕਰਦਾ। ਆਪਣੀ ਮੈਡੀਕਲ ਦੀ ਪੜ੍ਹਾਈ ਦਾ ਖਰਚਾ ਬੱਚਿਆਂ ਨੂੰ ਟਿਊਸ਼ਨ ਪੜ੍ਹਾ ਕੇ ਤੇ ਛੁੱਟੀ ਵਾਲੇ ਦਿਨ ਦਿਹਾੜੀ ਕਰਕੇ ਪੂਰਾ ਕਰਦਾ। ਘਰੋਂ ਬੇਸ਼ੱਕ ਸਰਦਾ ਪੁਰਦਾ ਹੀ ਸੀ। ਘਰੋਂ ਬੇਸ਼ੱਕ ਉਸਨੂੰ ਖਰਚਾ ਕਰਨ ਲਈ ਕੋਈ ਮਦਦ ਨਾ ਮਿਲਦੀ, ਪਰ ਉਹ ਆਪ ਦੂਜਿਆਂ ਦੀ ਮਦਦ ਜ਼ਰੂਰ ਕਰਦਾ। ਅਰਸ਼ ਇਸ ਦੇ ਬਿਲਕੁਲ ਉਲਟ ਜੱਦੀ ਸਰਦਾਰਾਂ ਦੀ ਕੁੜੀ ਸੀ। ਉਸਦੇ ਪਰਿਵਾਰ ਦੇ ਸਬੰਧ ਰਾਜੇ ਮਹਾਰਾਜਿਆਂ ਦੇ ਸਮੇਂ ਹੁੰਦੇ ਰਜਵਾੜਿਆਂ ਨਾਲ ਸੀ, ਜੋ ਜ਼ਮੀਨਾਂ ਦੇ ਮਾਲਕ ਸਨ ਤੇ ਆਪਣੀ ਇੱਜ਼ਤ ਦੇ ਲਈ ਕਿਸੇ ਦੀ ਵੀ ਜਾਨ ਲੈਣ ਤੋਂ ਝਿਜਕਦੇ ਨਹੀਂ ਸੀ। ਇਲਾਕੇ 'ਚ ਉਹਨਾਂ ਦਾ ਇੱਕ ਖਾਸ ਤਰ੍ਹਾਂ ਦਾ ਦਬਦਬਾ ਸੀ। ਸਾਰੇ ਕਾਲਜ ਨੂੰ ਪਤਾ ਸੀ ਕਿ ਅਰਸ਼ ਉਹਨਾਂ ਸਰਦਾਰਾਂ ਦੀ ਕੁੜੀ ਹੈ, ਤਾਂ ਕਰਕੇ ਕੋਈ ਵੀ ਉਸ ਵੱਲ ਅੱਖ ਚੁੱਕ ਕੇ ਨਹੀਂ ਸੀ ਦੇਖਦਾ। ਅਰਸ਼ ਆਪਣੀਆਂ ਸਹੇਲੀਆਂ ਨਾਲ ਕਾਲਜ ਵਿੱਚ ਸਰਦਾਰੀ ਕਰਦੀ, ਖੂਬ ਹਾਸਾ ਮਜ਼ਾਕ ਕਰਦੀ। ਹਮੇਸ਼ਾ ਖਿੜੀ ਰਹਿਣ ਵਾਲੀ ਅਰਸ਼ ਅਕਸਰ ਹੀ ਜਗਦੇਵ ਨੂੰ ਹੱਥਾਂ ਵਿੱਚ ਕਿਤਾਬਾਂ ਲਈ ਇਕੱਲਾ ਘੁੰਮਦੇ ਫਿਰਦੇ ਦੇਖਦੀ। ਇੱਕ ਵਾਰ ਉਹ ਫੀਸ ਕਾਊਂਟਰ 'ਤੇ ਲਾਈਨ ਵਿੱਚ ਖੜ੍ਹਾ ਆਪਣੀ ਫੀਸ ਭਰਾ ਰਿਹਾ ਸੀ। ਅਰਸ਼ ਨੇ ਦੇਖਿਆ ਕਿ ਉਸ ਕੋਲ ਫੀਸ ਭਰਨ ਦੇ ਲਈ ਥੋੜ੍ਹੇ ਪੈਸੇ ਘੱਟ ਨੇ। ਉਸਨੇ ਬਹਾਨੇ ਨਾਲ ਉਸਨੂੰ ਆਪਣੀ ਫੀਸ ਫੜਾਈ ਤੇ ਭਰਾਉਣ ਲਈ ਕਿਹਾ। ਫੀਸ ਦੇ ਪੈਸੇ ਉਸਦੇ ਹੱਥਾਂ ਵਿੱਚ ਥਮਾ ਕੇ ਕਾਹਲੀ-ਕਾਹਲੀ ਉੱਥੋਂ ਨਿਕਲ ਆਈ। ਅੱਗੋਂ ਜਗਦੇਵ ਨੇ ਬਿਨਾਂ ਕੁਝ ਸੋਚੇ ਸਮਝੇ ਅਰਸ਼ ਦੀ ਫੀਸ ਭਰਾ ਦਿੱਤੀ। ਜਦੋਂ ਉਹ ਸਲਿੱਪ 'ਤੇ ਬਚੇ ਹੋਏ ਪੈਸੇ ਦੇਣ ਲਈ ਘੁੰਮਿਆ ਤਾਂ ਅਰਸ਼ ਉੱਥੇ ਨਹੀਂ ਸੀ। ਉਸਨੇ ਸਾਰੇ ਕਾਲਜ ਵਿੱਚ ਅਰਸ਼ ਨੂੰ ਲੱਭਿਆ, ਪਰ ਅਰਸ਼ ਕਾਲਜ ਦੀ ਕੰਟੀਨ ਵਿੱਚ ਬੈਠੀ ਸਹੇਲੀਆਂ ਨਾਲ ਚਾਹ ਪੀ ਰਹੀ ਸੀ। ਜਗਦੇਵ ਨੇ ਉਸਦੀ ਸਲਿੱਪ 'ਤੇ ਬਕਾਇਆ ਉਸਨੂੰ ਵਾਪਸ ਕੀਤਾ। ਅਰਸ਼ ਨੇ ਕਿਹਾ, ਤੁਸੀਂ ਇਹ ਰੱਖ ਲੈਂਦੇ, ਤੁਹਾਨੂੰ ਲੋੜ ਹੋਵੇਗੀ। ਜਗਦੇਵ ਨੇ ਪੈਸੇ ਵਾਪਸ ਕਰਦੇ ਹੋਏ ਕਿਹਾ, ਨਹੀਂ ਜੀ, ਮੈਂ ਨਹੀਂ ਰੱਖ ਸਕਦਾ, ਇਹ ਤੁਹਾਡੇ ਪੈਸੇ ਨੇ, ਧੰਨਵਾਦ। ਇਹ ਕਹਿ ਕੇ ਉਹ ਚਲਾ ਗਿਆ। ਅਗਲੇ ਦਿਨ ਅਰਸ਼ ਜਦੋਂ ਕਾਲਜ ਆ ਰਹੀ ਸੀ ਤਾਂ ਰਸਤੇ ਵਿੱਚ ਜਗਦੇਵ ਕੁਝ ਬੱਚਿਆਂ ਨੂੰ ਫੇਰੀ ਵਾਲੇ ਤੋਂ ਕੁਝ ਖਾਣ ਲਈ ਲੈ ਕੇ ਦੇ ਰਿਹਾ ਸੀ, ਨਾਲੇ ਆਪਣੇ ਘਰੋਂ ਲਿਆਂਦੀ ਰੋਟੀ ਵੀ ਉਹਨਾਂ ਨੂੰ ਹੀ ਖਵਾ ਰਿਹਾ ਸੀ। ਅਰਸ਼ ਇਹ ਸਭ ਕੁਝ ਦੇਖ ਕੇ ਬਹੁਤ ਪ੍ਰਭਾਵਿਤ ਹੋਈ। ਸਭ ਤੋਂ ਅਮੀਰ ਤਾਂ ਇਹ ਹੈ ਜੋ ਆਪ ਭੁੱਖਾ ਰਹਿ ਕੇ ਦੂਜਿਆਂ ਨੂੰ ਖੁਸ਼ੀਆਂ ਦੇ ਰਿਹਾ।
ਅਰਸ਼ ਕਾਲਜ ਪਹੁੰਚੀ ਤਾਂ ਆਪਣੀ ਕਲਾਸ ਲਗਾ ਕੇ ਲਾਇਬ੍ਰੇਰੀ ਵਿੱਚ ਜਗਦੇਵ ਦੀ ਭਾਲ ਕਰਦੀ ਕਰਦੀ ਪਹੁੰਚ ਗਈ। ਪਰ ਅੱਜ ਜਗਦੇਵ ਲਾਇਬ੍ਰੇਰੀ ਵਿੱਚ ਨਹੀਂ ਸੀ। ਬਾਹਰ ਦਰੱਖਤ ਦੇ ਥੱਲੇ ਇਕੱਲਾ ਬੈਠਾ ਸੀ। ਅਰਸ਼ ਨੇ ਉਸ ਕੋਲ ਜਾ ਕੇ ਬੈਠਣ ਲਈ ਪੁੱਛਿਆ। ਅੱਗੋਂ ਜਗਦੇਵ ਨੇ ਹਾਮੀ ਭਰ ਦਿੱਤੀ। ਤੁਸੀਂ ਹਮੇਸ਼ਾ ਇਕੱਲੇ ਕਿਉਂ ਘੁੰਮਦੇ ਰਹਿੰਦੇ ਹੋ? ਅਰਸ਼ ਨੇ ਬੈਠਣ ਸਾਰ ਪ੍ਰਸ਼ਨ ਕੀਤਾ। ਜੀ, ਮੈਨੂੰ ਬਸ ਕਿਤਾਬਾਂ ਪੜ੍ਹਨਾ ਤੇ ਕੁਦਰਤ ਨਾਲ ਗੱਲਾਂ ਕਰਨਾ ਪਸੰਦ ਹੈ। ਤੁਹਾਡਾ ਨਾਮ ਕੀ ਹੈ? ਜੀ, ਮੇਰਾ ਨਾਮ ਜਗਦੇਵ ਹੈ। ਤੁਸੀਂ ਮੈਨੂੰ ਜਾਣਦੇ ਹੋ? ਹਾਂਜੀ, ਤੁਹਾਨੂੰ ਕੌਣ ਨਹੀਂ ਜਾਣਦਾ। ਤੁਹਾਡਾ ਸਬੰਧ ਤਾਂ ਜੱਦੀ ਸਰਦਾਰਾਂ ਨਾਲ ਹੈ। ਭਲਾ ਜੱਦੀ ਸਰਦਾਰਾਂ ਨੂੰ ਕੌਣ ਨਹੀਂ ਜਾਣਦਾ? ਤੇ ਦੋਨੋਂ ਇੱਕ ਦੂਜੇ ਬਾਰੇ ਗੱਲਾਂ ਕਰਨ ਲੱਗੇ। ਅਰਸ਼ ਜਗਦੇਵ ਨੂੰ ਖਾਣ ਲਈ ਆਪਣੀ ਰੋਟੀ ਦੇ ਦਿੰਦੀ। ਪਹਿਲਾਂ ਤਾਂ ਜਗਦੇਵ ਨਾ ਨੁੱਕਰ ਕਰਦਾ, ਪਰ ਭੁੱਖ ਅੱਗੇ ਕਿਹਦਾ ਜ਼ੋਰ ਚੱਲਦਾ ਹੈ। ਕੁਝ ਦਿਨ ਇੱਦਾਂ ਹੀ ਚੱਲਦਾ ਰਿਹਾ। ਅਰਸ਼ ਨੂੰ ਜਗਦੇਵ ਦਾ ਸਾਥ ਵਧੀਆ ਲੱਗਣ ਲੱਗਿਆ। ਉਹ ਆਪਣੇ ਦਿਲ ਦੀ ਹਰ ਗੱਲ ਉਸ ਨਾਲ ਸਾਂਝੀ ਕਰਨ ਲੱਗੀ ਤੇ ਜਗਦੇਵ, ਜੋ ਪਹਿਲਾਂ ਇਕੱਲਾ ਰਹਿਣਾ ਪਸੰਦ ਕਰਦਾ ਸੀ, ਹੁਣ ਅਰਸ਼ ਦਾ ਸਾਥ ਪਾ ਕੇ ਖੁਸ਼ ਰਹਿੰਦਾ। ਹੌਲੀ-ਹੌਲੀ ਇਹ ਸਾਥ ਪਿਆਰ ਵਿੱਚ ਬਦਲ ਗਿਆ। ਦੋਨੋਂ ਇੱਕ ਦੂਜੇ ਨੂੰ ਮੁਹੱਬਤ ਕਰਨ ਲੱਗ ਪਏ। ਦੋਨਾਂ ਲਈ ਇੱਕ ਦੂਜੇ ਬਿਨਾਂ ਰਹਿਣਾ ਮੁਸ਼ਕਿਲ ਹੋ ਰਿਹਾ ਸੀ। ਅਰਸ਼ ਜਗਦੇਵ ਦੀ ਹਰ ਪੱਖੋਂ ਮਦਦ ਕਰਦੀ, ਉਸ ਨੂੰ ਇੱਕ ਕਾਮਯਾਬ ਇਨਸਾਨ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਸੀ। ਉਹ ਜਗਦੇਵ ਨੂੰ ਪਿਆਰ ਕਰਦੀ, ਉਸ ਦੀ ਜ਼ਿੰਦਾ ਦਿਲੀ ਤੇ ਮਦਦ ਕਰਨ ਵਾਲੇ ਨੇਚਰ 'ਤੇ ਫਿਦਾ ਸੀ। ਉਸਨੇ ਕਦੇ ਵੀ ਜਗਦੇਵ ਦੀ ਗਰੀਬੀ ਬਾਰੇ ਨਹੀਂ ਸੀ ਸੋਚਿਆ। ਪਿਆਰ ਕਿਹੜਾ ਪੈਸਾ ਵੇਖ ਕੇ ਕੀਤਾ ਜਾਂਦਾ ਹੈ, ਬਸ ਪਿਆਰ ਸੱਚਾ ਹੋਣਾ ਚਾਹੀਦਾ ਹੈ। ਪਰ ਇਹ ਪਿਆਰ ਕਦੇ ਦੁਨੀਆ ਨੂੰ ਮਨਜ਼ੂਰ ਨਹੀਂ ਸੀ ਹੋਣਾ। ਇਹ ਗੱਲ ਅਰਸ਼ ਵੀ ਸਮਝਦੀ ਸੀ। ਹੌਲੀ-ਹੌਲੀ ਸਮਾਂ ਬੀਤਿਆ। ਪੜ੍ਹਾਈ ਪੂਰੀ ਹੋਣ ਦੇ ਕੁਝ ਸਾਲਾਂ ਬਾਅਦ ਅਰਸ਼ ਦੇ ਘਰ ਵਾਲਿਆਂ ਨੇ ਉਸ ਦਾ ਵਿਆਹ ਇੱਕ ਅਮੀਰ ਪਰਿਵਾਰ 'ਚ ਕਰ ਦਿੱਤਾ। ਅਰਸ਼ ਨੂੰ ਆਪਣੀ ਪੁਰਾਣੀ ਜ਼ਿੰਦਗੀ ਭੁੱਲ ਕੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਪਈ। ਪਰ ਉਹ ਇਹ ਨਹੀਂ ਸੀ ਜਾਣਦੀ ਕਿ ਉਹ ਇਨਸਾਨ ਉਸ ਦੀ ਜ਼ਿੰਦਗੀ ਨੂੰ ਨਰਕ ਬਣਾ ਦੇਵੇਗਾ। ਪਰਿਵਾਰ ਭਾਵੇਂ ਅਮੀਰ ਸੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਪਰ ਫਿਰ ਵੀ ਅਰਸ਼ ਦੇ ਪਰਿਵਾਰ ਵਾਲਿਆਂ ਨੇ ਵੱਧ ਚੜ੍ਹ ਕੇ ਦਾਜ ਦਿੱਤਾ। ਨਗਦੀ, ਫਰਨੀਚਰ, ਕਾਰ, ਸਭ ਕੁਛ। ਕਿਸੇ ਚੀਜ਼ ਦੀ ਕੋਈ ਤੋੜ ਨਾ ਛੱਡੀ। ਜੇ ਨਾ ਦਿੰਦੇ ਤਾਂ ਪਰਿਵਾਰ ਦੀ ਇੱਜ਼ਤ ਰੁਲਦੀ ਸੀ। ਲੋਕ ਕਹਿੰਦੇ, ਇੰਨਾ ਕੁਝ ਹੁੰਦੇ ਹੋਏ ਵੀ ਕੁੜੀ ਖਾਲੀ ਹੱਥ ਤੋਰਤੀ। ਅਰਸ਼ ਦੇ ਮਾਪਿਆਂ ਨੇ ਵਿਆਹ 'ਚ ਕੋਈ ਕਮੀ ਨਾ ਛੱਡੀ। ਆਪਣੀ ਧੀ ਦੀ ਖੁਸ਼ੀ ਲਈ ਸਭ ਕੁਝ ਕੀਤਾ। ਬਸ ਇੱਕ ਕਮੀ ਰਹਿ ਗਈ। ਮੁੰਡਾ ਦੇਖ ਲਿਆ, ਉਸ ਦੀ ਅਮੀਰੀ ਦੇਖ ਲਈ, ਘਰ-ਬਾਰ ਦੇਖ ਲਿਆ, ਪਰ ਉਸਦੇ ਲੱਛਣ, ਉਸ ਦੀਆਂ ਆਦਤਾਂ ਨਹੀਂ ਦੇਖੀਆਂ। ਅਰਸ਼ ਨੇ ਵਿਆਹ ਤੋਂ ਪਹਿਲਾਂ ਜਦੋਂ ਇੱਕ ਅੱਧੀ ਵਾਰ ਮੁੰਡੇ ਨਾਲ ਗੱਲ ਕੀਤੀ ਤਾਂ ਉਸਨੂੰ ਉਸਦਾ ਵਿਵਹਾਰ ਅਜੀਬ ਜਿਹਾ ਲੱਗਿਆ, ਜਿਸ ਦੇ ਬਾਰੇ ਉਸਨੇ ਆਪਣੇ ਮੰਮੀ ਨੂੰ ਵੀ ਦੱਸਿਆ। ਪਰ ਉਹਨਾਂ ਨੇ ਇਹ ਕਹਿ ਕੇ ਗੱਲ ਆਈ ਗਈ ਕਰ ਦਿੱਤੀ ਕਿ ਜੱਦੀ ਸਰਦਾਰਾਂ ਦੇ ਮੁੰਡੇ ਇੱਦਾਂ ਦੇ ਹੀ ਹੁੰਦੇ ਨੇ, ਤੂੰ ਆਪਣੇ ਪਿਓ ਨੂੰ ਦੇਖ ਲਾ।
ਨਾਲੇ ਘਰ ਵਧੀਆ, ਤੂੰ ਖੁਸ਼ ਰਹੇਂਗੀ, ਰਾਜ ਕਰੇਂਗੀ ਉੱਥੇ। ਉਸ ਸਮੇਂ ਅਰਸ਼ ਆਪਣੇ ਘਰਦਿਆਂ ਦੀ ਖੁਸ਼ੀ ਲਈ ਚੁੱਪ ਰਹੀ, ਪਰ ਵਿਆਹ ਤੋਂ ਬਾਅਦ ਪਤਾ ਲੱਗਾ ਕਿ ਮੁੰਡਾ ਚਿੱਟੇ ਦਾ ਆਦੀ ਹੈ, ਕੰਮ ਵੀ ਕੋਈ ਨਹੀਂ ਕਰਦਾ, ਬਸ ਨਸ਼ਾ ਹੀ ਕਰਦਾ ਹੈ। ਅਰਸ਼ ਉਸਨੂੰ ਬਹੁਤ ਸਮਝਾਉਂਦੀ, ਇਸ ਪਾਸੋਂ ਰੋਕਦੀ, ਪਰ ਉਹ ਅੱਗੋਂ ਕੁੱਟਮਾਰ ਕਰਦਾ। ਜਦੋਂ ਦੀ ਅਰਸ਼ ਵਿਆਹ ਕੇ ਆਈ ਸੀ, ਉਦੋਂ ਦੀ ਇਹੀ ਕੁਝ ਸਹਿ ਰਹੀ ਹੈ। ਬਸ ਉਸਨੂੰ ਸਮਝਣ ਵਾਲਾ ਉਹ ਬਜ਼ੁਰਗ ਨੌਕਰ ਸੀ, ਜੋ ਉਸਦੇ ਦੁੱਖ ਨੂੰ ਮਹਿਸੂਸ ਕਰਦਾ ਸੀ। ਅਰਸ਼ ਦੇ ਸੱਸ ਸਹੁਰੇ ਨੂੰ ਆਪਣਾ ਮੁੰਡਾ ਹੀ ਸਹੀ ਲੱਗਦਾ, ਇਹ ਜਾਣਦੇ ਹੋਏ ਵੀ ਕਿ ਉਹ ਨਸ਼ਾ ਕਰਦਾ ਹੈ, ਹਰ ਰੋਜ਼ ਉਹਨਾਂ ਦੀ ਨੂੰਹ ਨਾਲ ਕੁੱਟਮਾਰ ਕਰਦਾ ਹੈ। ਮੁੰਡੇ ਦੇ ਮਾਂ-ਪਿਓ ਮੁੰਡੇ ਦਾ ਹੀ ਸਾਥ ਦਿੰਦੇ। ਅਰਸ਼ ਨੂੰ ਆਪਣੇ ਘਰਦਿਆਂ ਨਾਲ ਗੱਲ ਤੱਕ ਨਾ ਕਰਨ ਦਿੱਤੀ ਜਾਂਦੀ। ਜਦ ਵੀ ਫੋਨ ਕਰਦੀ, ਉਸਦੇ ਸਰ੍ਹਾਣੇ ਆ ਕੇ ਉਸਦੀ ਸੱਸ ਖੜ੍ਹੀ ਹੋ ਜਾਂਦੀ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਜੇ ਅਰਸ਼ ਨੇ ਸਾਰਾ ਕੁਝ ਆਪਣੇ ਪੇਕਿਆਂ ਨੂੰ ਦੱਸ ਦਿੱਤਾ ਤਾਂ ਉਹ ਕੋਈ ਕੇਸ ਨਾ ਕਰ ਦੇਣ। ਅਰਸ਼ ਰੋਜ਼ ਇਹਨਾਂ ਹਾਲਾਤਾਂ ਨੂੰ ਸਹਿੰਦੀ ਹੋਈ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕੀ ਸੀ। ਬਸ ਇੱਕ ਪਾਸੇ ਨੂੰ ਦੇਖ ਕੇ ਆਪਣੇ ਅਤੀਤ ਦੀਆਂ ਯਾਦਾਂ ਨੂੰ ਯਾਦ ਕਰ ਕਦੇ ਹੱਸਦੀ ਤੇ ਕਦੇ ਰੋਂਦੀ, ਬੰਦ ਕਮਰੇ ਵਿੱਚ ਹੀ ਰਹਿੰਦੀ, ਆਪਣੇ ਪਤੀ ਦੀ ਕੁੱਟਮਾਰ ਸਹਾਰਦੀ। ਇਹੀ ਉਸਦੀ ਜ਼ਿੰਦਗੀ ਸੀ। ਭਾਵੇਂ ਉਹ ਪ੍ਰੈਗਨੈਂਟ ਸੀ, ਪਰ ਉਸਦਾ ਪਤੀ ਕੁਲਜੀਤ ਉਸ 'ਤੇ ਕੋਈ ਰਹਿਮ ਨਹੀਂ ਸੀ ਕਰਦਾ ਤੇ ਨਾ ਹੀ ਉਸਦਾ ਖਿਆਲ ਰੱਖਦਾ। ਇੱਕ ਦਿਨ ਨਸ਼ੇ ਦੀ ਹਾਲਤ ਵਿੱਚ ਉਸਨੇ ਉਸਨੂੰ ਇੰਨਾ ਮਾਰਿਆ ਕਿ ਉਹ ਬੇਹੋਸ਼ ਹੋ ਗਈ ਤੇ ਆਪ ਨਸ਼ੇ ਵਿੱਚ ਬਾਹਰ ਨਿਕਲ ਗਿਆ। ਪ੍ਰੈਗਨੈਂਟ ਹੋਣ ਕਰਕੇ ਉਸਦੀ ਹਾਲਤ ਹੋਰ ਵੀ ਗੰਭੀਰ ਹੋ ਗਈ। ਇਹ ਸਭ ਦੇਖ ਕੇ ਬਜ਼ੁਰਗ ਨੌਕਰ ਨੇ ਅਰਸ਼ ਦੇ ਸਹੁਰੇ ਦੇ ਪੈਰ ਫੜ ਲਏ। ਸਰਦਾਰ ਜੀ, ਇਸ ਨੂੰ ਹਸਪਤਾਲ ਲੈ ਜਾਵੋ, ਜੇ ਕੁੜੀ ਮਰ ਗਈ ਤਾਂ ਨਾਮ ਤੁਹਾਡਾ ਹੀ ਲੱਗਣਾ। ਇਸ ਦੇ ਘਰ ਵਾਲਿਆਂ ਨੇ ਫਿਰ ਤੁਹਾਨੂੰ ਨਹੀਂ ਛੱਡਣਾ, ਚਾਹੇ ਜਿੱਥੇ ਮਰਜ਼ੀ ਭੱਜ ਲਿਓ। ਇਹ ਸੁਣ ਕੇ ਅਰਸ਼ ਦਾ ਸਹੁਰਾ ਘਬਰਾ ਗਿਆ ਤੇ ਛੇਤੀ ਨਾਲ ਉਸਨੂੰ ਹਸਪਤਾਲ ਲੈ ਗਏ। ਹਸਪਤਾਲ ਦਾਖਲ ਕਰਵਾਉਂਦਿਆਂ ਹੀ ਡਾਕਟਰਾਂ ਨੇ ਅਰਸ਼ ਦੀ ਹਾਲਤ ਨੂੰ ਗੰਭੀਰ ਦੱਸਿਆ। ਡਰ ਕੇ ਅਰਸ਼ ਦੇ ਸਹੁਰੇ ਨੇ ਅਰਸ਼ ਦੇ ਪੇਕੇ ਫੋਨ ਕਰ ਦਿੱਤਾ ਕਿ ਅਰਸ਼ ਦਾ ਪੈਰ ਤਿਲਕ ਗਿਆ ਤੇ ਉਹ ਬਾਥਰੂਮ ਵਿੱਚ ਡਿੱਗ ਪਈ ਹੈ, ਹੁਣ ਅਸੀਂ ਉਸਨੂੰ ਹਸਪਤਾਲ ਲੈ ਆਏ ਹਾਂ, ਤੁਸੀਂ ਛੇਤੀ ਤੋਂ ਛੇਤੀ ਹਸਪਤਾਲ ਪਹੁੰਚ ਜਾਓ। ਫੋਨ ਕੱਟ ਕੇ ਫਟਾਫਟ ਅਰਸ਼ ਦੇ ਮੰਮੀ ਪਾਪਾ ਹਸਪਤਾਲ ਪਹੁੰਚੇ, ਡਾਕਟਰ ਨੂੰ ਮਿਲੇ ਤਾਂ ਡਾਕਟਰ ਨੇ ਦੱਸਿਆ ਕਿ ਬੱਚਾ ਜਾਂ ਮਾਂ ਦੋਨਾਂ ਵਿੱਚੋਂ ਸਿਰਫ ਇੱਕ ਨੂੰ ਹੀ ਬਚਾ ਸਕਦੇ ਹਾਂ। ਉਸ ਟਾਈਮ 'ਤੇ ਆਪਣੇ ਜਵਾਈ ਕੁਲਜੀਤ ਨੂੰ ਨਾ ਦੇਖ ਕੇ ਅਰਸ਼ ਦੇ ਪਾਪਾ ਨੇ ਕੁਲਜੀਤ ਬਾਰੇ ਪੁੱਛਿਆ, ਪਰ ਅਰਸ਼ ਦੇ ਸਹੁਰੇ ਨੇ ਬਹਾਨਾ ਬਣਾ ਦਿੱਤਾ ਕਿ ਉਹ ਬਾਹਰ ਕਿਤੇ ਕੰਮ ਗਿਆ ਕੱਲ੍ਹ ਦਾ।
ਅਰਸ਼ ਦੇ ਮੰਮੀ ਡੈਡੀ ਨੇ ਆਪਣੀ ਧੀ ਨੂੰ ਚੁਣਿਆ। ਕਾਫੀ ਦੇਰ ਤੱਕ ਅਰਸ਼ ਦਾ ਇਲਾਜ ਚੱਲਦਾ ਰਿਹਾ। ਡਾਕਟਰ ਅਰਸ਼ ਦੀ ਜਾਨ ਬਚਾਉਣ ਵਿੱਚ ਸਫਲ ਰਹੇ। ਅਰਸ਼ ਦੀ ਜਾਨ ਤਾਂ ਬਚ ਗਈ, ਪਰ ਉਸਦੀ ਦਿਮਾਗੀ ਹਾਲਤ ਠੀਕ ਨਹੀਂ ਸੀ। ਇੰਨਾ ਕੁਝ ਸਹਿਣ ਨਾਲ ਉਸਦੇ ਦਿਮਾਗ 'ਤੇ ਡੂੰਘਾ ਅਸਰ ਹੋਇਆ ਸੀ। ਦਸ ਦਿਨਾਂ ਬਾਅਦ ਉਸਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ। ਉਸਦੇ ਮੰਮੀ ਪਾਪਾ ਉਸਦੇ ਸਹੁਰਿਆਂ ਨੂੰ ਕਹਿ ਕੇ ਉਸਨੂੰ ਆਪਣੇ ਨਾਲ ਲੈ ਆਏ। ਉਹਨਾਂ ਨੂੰ ਕਿਸੇ ਨੇ ਦਿਮਾਗ ਦੇ ਵਧੀਆ ਡਾਕਟਰ ਬਾਰੇ ਦੱਸਿਆ। ਅਰਸ਼ ਦੇ ਪਾਪਾ ਬਿਨਾਂ ਦੇਰ ਕੀਤੇ ਅਰਸ਼ ਨੂੰ ਇਲਾਜ ਲਈ ਉਸ ਡਾਕਟਰ ਦੇ ਕੋਲ ਲੈ ਗਏ। ਜਦੋਂ ਉਸ ਡਾਕਟਰ ਦੇ ਕਲੀਨਿਕ ਦੇ ਬਾਹਰ ਪਹੁੰਚੇ ਤਾਂ ਬਾਹਰ ਬੋਰਡ 'ਤੇ ਲਿਖਿਆ ਸੀ, ਡਾਕਟਰ ਜਗਦੇਵ ਸਿੰਘ। ਇਹ ਉਹੀ ਜਗਦੇਵ ਸੀ ਜਿਸ ਨੂੰ ਅਰਸ਼ ਕਈ ਸਾਲ ਪਹਿਲਾਂ ਗੁਆ ਚੁੱਕੀ ਹੈ। ਅਰਸ਼ ਨੂੰ ਇਸ ਹਾਲਤ ਵਿੱਚ ਵੇਖਦਿਆਂ ਹੀ ਜਗਦੇਵ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਪਰ ਅਰਸ਼ ਉਸ ਨੂੰ ਪਹਿਚਾਣ ਨਹੀਂ ਸਕੀ। ਜਗਦੇਵ ਨੇ ਉਸਦੇ ਇਲਾਜ ਵਿੱਚ ਦਿਨ ਰਾਤ ਇੱਕ ਕਰ ਦਿੱਤਾ। ਉਸਦਾ ਸਾਰਾ ਇਲਾਜ ਆਪਣੀ ਨਿਗਰਾਨੀ ਵਿੱਚ ਕਰਦਾ। ਸਮਾਂ ਪਾ ਕੇ ਅਰਸ਼ ਠੀਕ ਹੋਣ ਲੱਗੀ। ਉਸਦਾ ਦਿਮਾਗੀ ਸੰਤੁਲਨ ਠੀਕ ਹੋਣ ਲੱਗਿਆ। ਇਲਾਜ ਦੇ ਦੌਰਾਨ ਜਗਦੇਵ ਦੀ ਅਰਸ਼ ਦੇ ਘਰ ਵਾਲਿਆਂ ਨਾਲ ਵਧੀਆ ਬਣਨ ਲੱਗੀ। ਜਦੋਂ ਇੱਕ ਦਿਨ ਜਗਦੇਵ ਅਰਸ਼ ਨੂੰ ਚੈੱਕ ਕਰਨ ਉਸਦੇ ਘਰ ਆਇਆ ਤਾਂ ਜਾਣ ਲੱਗੇ ਅਰਸ਼ ਉਸਦਾ ਹੱਥ ਫੜ ਕੇ ਬੋਲੀ, ਜਗਦੇਵ, ਅੱਜ ਇੰਨੇ ਸਾਲਾਂ ਬਾਅਦ। ਇਹ ਸੁਣ ਕੇ ਜਗਦੇਵ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਅਰਸ਼, ਅਰਸ਼ ਤੂੰ ਫਿਕਰ ਨਾ ਕਰ, ਮੈਂ ਤੈਨੂੰ ਕੁਝ ਨਹੀਂ ਹੋਣ ਦੇਵਾਂਗਾ, ਮੈਂ ਹੈਗਾ ਤੇਰੇ ਕੋਲ। ਜਗਦੇਵ, ਤੂੰ ਮੇਰੇ ਨਾਲ ਐ ਤਾਂ ਮੈਨੂੰ ਕੋਈ ਫਿਕਰ ਨਹੀਂ, ਪਰ ਮੈਨੂੰ ਮਾਫ਼ ਕਰ ਦੇਵੀਂ। ਮੈਂ ਹੀਰੇ ਨੂੰ ਛੱਡ ਪੱਥਰ ਨੂੰ ਚੁਣ ਬੈਠੀ ਸੀ, ਤੈਨੂੰ ਕੁਝ ਦੱਸਿਆ ਵੀ ਨਹੀਂ ਜਾਣ ਲੱਗਿਆ। ਅਰਸ਼, ਜੋ ਹੋਇਆ ਉਸਨੂੰ ਭੁੱਲ ਜਾ, ਪਰ ਤੇਰੀ ਇਹ ਹਾਲਤ ਕਰਨ ਵਾਲੇ ਬਖਸ਼ੇ ਨਹੀਂ ਜਾਣਗੇ। ਹੁਣ ਤੂੰ ਫਿਕਰ ਨਾ ਕਰ। ਅਰਸ਼ ਦੀ ਹਾਲਤ ਠੀਕ ਹੋਈ। ਉਸਨੇ ਆਪਣੇ ਸਹੁਰਿਆਂ ਬਾਰੇ ਤੇ ਆਪਣੇ ਤੇ ਹੋਏ ਅੱਤਿਆਚਾਰਾਂ ਬਾਰੇ ਆਪਣੇ ਘਰਦਿਆਂ ਨੂੰ ਸਾਰਾ ਕੁਝ ਦੱਸ ਦਿੱਤਾ। ਉਸਦੇ ਘਰ ਵਾਲਿਆਂ ਨੇ ਮੁੰਡੇ ਵਾਲਿਆਂ ਤੇ ਕੇਸ ਕਰ ਦਿੱਤਾ ਤੇ ਜਗਦੇਵ ਨੇ ਅਰਸ਼ ਦੀਆਂ ਮੈਡੀਕਲ ਰਿਪੋਰਟਾਂ ਕੋਰਟ ਵਿੱਚ ਪੇਸ਼ ਕੀਤੀਆਂ। ਜਗਦੇਵ ਨੇ ਹਰ ਟਾਈਮ ਉਸਦਾ ਸਾਥ ਦਿੱਤਾ। ਇੱਕ ਦਿਨ ਅਰਸ਼ ਨੇ ਜਗਦੇਵ ਨੂੰ ਉਸਦੀ ਜ਼ਿੰਦਗੀ ਬਾਰੇ ਪੁੱਛਿਆ। ਅਰਸ਼, ਤੇਰੇ ਜਾਣ ਤੋਂ ਬਾਅਦ ਮੈਂ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਹੌਲੀ-ਹੌਲੀ ਆਪਣੇ ਆਪ ਨੂੰ ਸੰਭਾਲਿਆ, ਆਪਣੇ ਸੁਪਨਿਆਂ ਨੂੰ ਯਾਦ ਕੀਤਾ, ਆਪਣੀ ਮੈਡੀਕਲ ਦੀ ਪੜ੍ਹਾਈ ਪੂਰੀ ਕੀਤੀ ਤੇ ਨਾਲ ਹੀ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਦਿਨ ਰਾਤ ਦੀ ਮਿਹਨਤ ਕਰਕੇ ਇਸ ਮੁਕਾਮ 'ਤੇ ਪਹੁੰਚਿਆ। ਇਸ ਦੌਰਾਨ ਮੇਰੇ ਮਾਤਾ-ਪਿਤਾ ਨੇ ਮੇਰਾ ਵਿਆਹ ਇੱਕ ਡਾਕਟਰ ਕੁੜੀ ਨਾਲ ਕਰ ਦਿੱਤਾ। ਸਿਮਰਨ ਬਹੁਤ ਸਮਝਦਾਰ ਹੈ। ਮੈਂ ਉਸਨੂੰ ਆਪਣੇ ਅਤੀਤ ਬਾਰੇ ਸਭ ਕੁਝ ਦੱਸਿਆ। ਉਸਨੇ ਉਸ ਦੁੱਖ ਵਿੱਚੋਂ ਨਿਕਲਣ ਲਈ ਮੇਰਾ ਪੂਰਾ ਸਾਥ ਦਿੱਤਾ ਹੈ। ਅੱਜ ਮੈਂ ਇੱਕ ਮੁੰਡੇ ਦਾ ਪਿਤਾ ਹਾਂ। ਜਦੋਂ ਮੌਕਾ ਮਿਲਿਆ ਉਸ ਨਾਲ ਤੈਨੂੰ ਜ਼ਰੂਰ ਮਿਲਾਵਾਂਗਾ। ਜਗਦੇਵ ਦੀ ਜ਼ਿੰਦਗੀ ਬਾਰੇ ਸੁਣ ਕੇ ਅਰਸ਼ ਨੂੰ ਇੱਕ ਵਾਰ ਫੇਰ ਝਟਕਾ ਲੱਗਾ ਕਿ ਉਸਨੇ ਆਪਣੀ ਜ਼ਿੰਦਗੀ 'ਚ ਆਇਆ ਕੀਮਤੀ ਹੀਰਾ ਖੋ ਦਿੱਤਾ ਹੈ।
ਹੁਣ ਉਹ ਆਪਣੇ ਪੇਕੇ ਆਪਣੇ ਮੰਮੀ ਪਾਪਾ ਨਾਲ ਹੀ ਰਹਿੰਦੀ ਹੈ। ਉਸਨੇ ਮੁੜ ਕਦੇ ਵਿਆਹ ਨਾ ਕਰਵਾਉਣ ਦਾ ਫੈਸਲਾ ਕਰ ਲਿਆ ਹੈ। ਉਸਨੇ ਆਪਣੇ 'ਤੇ ਹੋਏ ਅੱਤਿਆਚਾਰਾਂ ਦਾ ਬਦਲਾ ਲਿਆ। ਅਰਸ਼ ਦੀ ਜ਼ਿੰਦਗੀ ਖਰਾਬ ਕਰਨ 'ਚ ਉਸਦੇ ਪਤੀ ਦੇ ਨਾਲ-ਨਾਲ ਉਸਦੇ ਸੱਸ ਸਹੁਰਾ ਵੀ ਜ਼ਿੰਮੇਵਾਰ ਸਨ। ਨਸ਼ੇ ਦੀ ਓਵਰਲੋਡ ਕਰਕੇ ਉਸਦੇ ਪਤੀ ਦੀ ਮੌਤ ਹੋ ਗਈ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।